Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਦੇ 3 ਗੁਰਗੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਤਾਂ ਤਿੰਨ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਅੜਿੱਕੇ ਚੜੇ ਨੇ ਔਰ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਪੁਲਿਸ ਤੇ ਬਠਿੰਡਾ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਤਿੰਨ ਸਾਥੀਆਂ ਨੂੰ ਕਾਬੂ ਕੀਤਾ ਹੈ। ਤਾਂ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਦੇ 3 ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ Rozana Spokesman ਤੇ ਤੁਹਾਨੂੰ ਵੱਡੀ ਖਬਰ ਦੇ ਰਹੇ ਹਾਂ, ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਦੇ ਤਿੰਨ ਜਿਹੜੇ ਗੁਰਗੇ ਨੇ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਤਾਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਰਾਜਸਥਾਨ ਤੇ ਬਠਿੰਡਾ ਪੁਲਿਸ ਨੇ ਔਰ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਤਿੰਨ ਜਣਿਆਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਮੁਲਜ਼ਮਾਂ ਕੋਲੋਂ 2 ਪਿਸਤੌਲ ਤੇ 3, ਮਾਫ ਕਰਨਾ, 2 ਪਿਸਤੌਲ ਤੇ 6 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਹਾਲਾਂਕਿ ਮੁਲਜ਼ਮਾਂ ਖਿਲਾਫ ਆਰਮਜ਼ ਐਕਟ ਤਹਿਤ ਪੁਲਿਸ ਨੇ ਜਿਹੜੀ ਹੈ FIR ਦਰਜ ਕਰ ਲਈ ਔਰ ਪੁਲਿਸ ਦਾ ਕਹਿਣਾ ਹੈ ਕਿ FIR ਦਰਜ ਕਰਨ ਮਗਰੋਂ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਔਰ ਪੁੱਛਗਿੱਛ ਦੌਰਾਨ ਇਹ ਵੀ ਜਿਹੜਾ ਸਵਾਲ ਕੀਤੇ ਜਾਣਗੇ ਇਹਨਾਂ ਕੋਲੋਂ ਕਿ ਆਖਰਕਾਰ ਇਹ ਜਿਹੜੇ ਹਥਿਆਰ ਨੇ ਉਹ ਕਿੱਥੋਂ ਲੈ ਕੇ ਆਉਂਦੇ ਸੀ ਔਰ ਇਹ ਕਿੱਥੇ ਸਪਲਾਈ ਕਰਦੇ ਸੀ। ਤਮਾਮ ਜੋ ਸਵਾਲ ਨੇ ਪੁਲਿਸ ਦੇ ਉਹ ਇਹਨਾਂ ਕੋਲੋਂ ਪੁੱਛਗਿੱਛ ਦੌਰਾਨ ਪੁੱਛੇ ਜਾਣਗੇ ਔਰ ਪੁਲਿਸ ਦਾ ਕਹਿਣਾ ਹੈ ਕਿ ਪੁੱਛਗਿੱਛ ਜਾਰੀ ਹੈ ਔਰ ਇਸ ਦੇ ਮਗਰੋਂ ਵੱਡੇ ਖੁਲਾਸੇ ਕੀਤੇ ਜਾਣਗੇ। ਤਾਂ Rozana Spokesman ਤੇ ਤੁਹਾਨੂੰ ਵੱਡੀ ਖਬਰ ਦੇ ਰਹੇ ਹਾਂ, ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਦੇ ਤਿੰਨ ਗੁਰਗੇ ਪੁਲਿਸ ਦੇ ਅੜਿੱਕੇ ਚੜੇ ਨੇ, ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਔਰ ਜਾਣਕਾਰੀ ਇਹ ਸਾਹਮਣੇ ਆਈ ਹੈ ਇਸ ਖਬਰ ਦੇ ਨਾਲ ਜੁੜੀ ਹੋਈ ਕਿ ਰਾਜਸਥਾਨ ਪੁਲਿਸ ਤੇ ਬਠਿੰਡਾ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਤਿੰਨ ਜਣਿਆਂ ਨੂੰ ਕਾਬੂ ਕੀਤਾ ਹੈ। ਹਾਲਾਂਕਿ ਪੁਲਿਸ ਨੇ 2 ਪਿਸਤੌਲ ਅਤੇ 6 ਜਿੰਦਾ ਕਾਰਤੂਸ ਤੇ ਇਹਨਾਂ ਕੋਲੋਂ ਬਰਾਮਦ ਕੀਤੇ ਨੇ। ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਬਠਿੰਡਾ ਤੋਂ ਸਾਡੇ ਪੱਤਰਕਾਰ ਅਮਿਤ ਕੁਮਾਰ ਜੁੜੇ ਨੇ। ਅਮਿਤ, ਇਹਨਾਂ ਨੂੰ ਪੁਲਿਸ ਨੇ ਜਿਹੜਾ ਕਾਬੂ ਕੀਤਾ ਹੈ, ਰਾਜਸਥਾਨ ਤੇ ਬਠਿੰਡਾ ਪੁਲਿਸ ਨੇ ਸਾਂਝਾ ਆਪਰੇਸ਼ਨ ਕੀਤਾ ਸੀ ਔਰ ਇਹਨਾਂ ਨੂੰ ਕਾਬੂ ਕਿੱਥੋਂ ਕੀਤਾ ਗਿਆ, ਕੀ ਜਾਣਕਾਰੀ ਹੈ ਇਸ ਖਬਰ ਦੇ ਨਾਲ ਜੁੜੀ ਹੋਈ?
ਦੇਖੋ, ਫਿਲਹਾਲ ਜਿਹੜੀ ਜਾਣਕਾਰੀ ਹੈਗੀ ਉਹ ਇਹੀ ਹੈ ਕਿ ਇਹ ਜਿਹੜੇ ਗੈਂਗਸਟਰਾਂ ਦਾ ਕਹਿ ਸਕਦੇ ਨੈਟਵਰਕ ਤੋੜਨ ਵਾਸਤੇ, ਚਾਹੇ ਉਹ ਨਸ਼ਾ ਤਸਕਰਾਂ ਦਾ ਨੈਟਵਰਕ ਤੋੜਨ ਵਾਸਤੇ ਜਿਹੜੀ ਪੁਲਿਸ ਪੰਜਾਬ ਦੀ ਹੈਗੀ ਹੈ, ਪੰਜਾਬ ਸਰਕਾਰ ਹੈ, ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਪਹਿਲਾਂ ਵੀ ਕਈ ਗੈਂਗਸਟਰ ਜਿਹੜੇ ਫੜੇ ਜਾ ਚੁੱਕੇ ਆ, ਨਸ਼ਾ ਤਸਕਰਾਂ ਦੇ ਖਿਲਾਫ ਵੀ ਵੱਡੀਆਂ ਕਾਰਵਾਈ ਹੋਈ ਹੈ। ਤਾਂ ਇਹ ਬਠਿੰਡਾ CI2 ਦੀ ਜਿਹੜੀ ਇੱਕ ਬਠਿੰਡਾ ਪੁਲਿਸ ਦਾ ਤੇ ਰਾਜਸਥਾਨ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ, ਜਿਹਦੇ ਵਿੱਚ ਗੋਲਡੀ ਬਰਾੜ ਦੇ ਜਿਹੜੇ ਦੋ ਗੈਂਗਸਟਰ ਹੈਗੇ ਆ, ਦੋ ਬੰਦੇ ਇਹਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਰ ਜਿਹੜੇ ਮਿਲੇ ਨੇ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜੇ ਗੈਂਗਸਟਰ ਨੇ, ਇਹਨਾਂ ਦਾ ਨਾਮ ਜਿਹੜਾ ਮਨਿੰਦਰ ਮੁੰਸ਼ੀ ਹੈ, ਤਲਵੰਡੀ ਸਾਬੋ ਇਲਾਕੇ ਦਾ ਹੈਗਾ, ਤੇ ਦੂਸਰਾ ਗੁਰਪ੍ਰੀਤ ਥੋੜੀ। ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਲੋਕਾਂ ਦੇ ਉੱਤੇ ਪਹਿਲਾਂ ਵੀ ਕਈ ਲੁੱਟ ਦੇ ਤੇ ਡਕੈਤੀ ਦੇ ਮਾਮਲੇ ਦਰਜ ਹੈ। ਜਿਹੜਾ ਗੈਂਗਸਟਰ ਮਨਿੰਦਰ ਮੁੰਸ਼ੀ ਹੈਗਾ ਉਹਦੇ ਖਿਲਾਫ 5 ਅਤੇ ਗੈਂਗਸਟਰ ਗੁਰਪ੍ਰੀਤ ਥੋੜੀ ਦੇ ਖਿਲਾਫ 9 ਕੇਸ ਜਿਹੜੇ ਦਰਜ ਕੀਤੇ ਹੋਏ ਆ। ਤਾਂ ਪੁਲਿਸ ਦੀ ਜਿਹੜੀ ਜਾਣਕਾਰੀ ਪੁਲਿਸ ਨੇ ਸਾਂਝੀ ਕੀਤੀ ਹੈ ਕਿ ਜਦੋਂ ਪੁਲਿਸ ਨੇ 15 ਦਿਨ ਪਹਿਲਾਂ ਇਹਨਾਂ ਦੇ ਜਿਹੜੇ 3 ਬੰਦੇ ਜਿਹੜੇ ਆ ਉਹ ਅਸਲਾ ਸਮੇਤ ਗ੍ਰਿਫਤਾਰ ਕੀਤੇ ਸੀਗੇ, ਤਾਂ ਉਸ ਤੋਂ ਬਾਅਦ ਇਹ ਜਿਹੜੇ ਮਾਸਟਰਮਾਈਂਡ ਸੀਗੇ ਇਹ ਕਿਤੇ ਨਾ ਕਿਤੇ ਫਰਾਰ ਚੱਲ ਰਹੇ ਸੀ। ਜਿਹੜੇ ਗੈਂਗਸਟਰ ਫਰਾਰ ਸੀਗੇ ਉਹ ਵੀ ਹੁਣ ਪੁਲਿਸ ਦੇ ਹੱਥੇ ਜਿਹੜੇ ਆ ਚੜ੍ਹ ਚੁੱਕੇ ਆ। ਤਾਂ ਇੱਕ ਜੁਆਇੰਟ ਆਪਰੇਸ਼ਨ ਸੀਗਾ ਰਾਜਸਥਾਨ ਪੁਲਿਸ ਦਾ ਤੇ ਬਠਿੰਡਾ ਪੁਲਿਸ ਦਾ, ਇੱਕ ਜੁਆਇੰਟ ਆਪਰੇਸ਼ਨ ਦੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਕਿ ਵੱਡੇ ਨੈਟਵਰਕ ਗੈਂਗਸਟਰਾਂ ਦੇ ਤੋੜਨ ਦੇ ਵਿੱਚ ਪੁਲਿਸ ਜਿਹੜੀ ਕਿਤੇ ਨਾ ਕਿਤੇ ਕਾਮਯਾਬੀ ਹਾਸਲ ਕਰ ਰਹੀ, ਤੇ ਇਹਨਾਂ ਦਾ ਨੈਟਵਰਕ ਲੱਗਦਾ ਕਿ ਇਸ ਆਉਣ ਵਾਲੇ ਤਰੀਕੇ ਜਿਸ ਤਰੀਕੇ ਨਾਲ ਪੁਲਿਸ ਦੀ ਕਾਰਵਾਈ ਹੈ, ਤਾਂ ਆਉਣ ਵਾਲੇ ਸਮਾਂ 'ਚ ਇਹਨਾਂ ਗੈਂਗਸਟਰਾਂ ਦਾ ਜਿਹੜੇ ਨੈਟਵਰਕ ਹੈਗਾ ਪੂਰੇ ਤਰੀਕੇ ਨਾਲ ਤੋੜ ਦਿੱਤੇ ਜਾਣਗੇ, ਤੇ ਸਾਰੇ ਜਿਹੜੇ ਇਹਨਾਂ ਦੇ ਗੁਰਗੇ ਨੇ, ਜਿਹੜੇ ਅਪਰਾਧਿਕ ਪ੍ਰਵਿਰਤੀ ਵਾਲੇ ਲੋਕ ਹੈਗੇ, ਉਹਨਾਂ ਖਿਲਾਫ ਜਿਹੜੀ ਸਖਤ ਕਾਰਵਾਈ ਹੈ ਉਹ ਵੀ ਕੀਤੀ ਜਾਂਦੀ ਰਹੂਗੀ।
ਜੀ, ਸ਼ੁਕਰੀਆ। ਤਾਂ ਵੱਡੀ ਖਬਰ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਐਂਟੀ ਗੈਂਗਸਟਰ ਟਾਸਕ ਫੋਰਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਰਾਜਸਥਾਨ ਪੁਲਿਸ ਤੇ ਬਠਿੰਡਾ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੇ 3 ਗੁਰਗਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਹਾਲਾਂਕਿ ਲਗਾਤਾਰ ਪੁਲਿਸ ਵੱਲੋਂ ਵੱਡੇ ਐਕਸ਼ਨ ਲਏ ਜਾ ਰਹੇ ਨੇ ਇਹਨਾਂ, ਭਾਵੇਂ ਉਹ ਤਸਕਰ ਹੋਣ ਜਾਂ ਫਿਰ ਵੱਡੇ ਵੱਡੇ ਗੈਂਗਸਟਰਾਂ ਦੇ ਜਿਹੜੇ ਗੁਰਗੇ ਹੋਣ। ਹਾਲ ਹੀ ਦੇ ਵਿੱਚ ਲਖਬੀਰ ਲੰਡਾ ਗੈਂਗ ਦੇ ਵੀ ਗੁਰਗੇ ਪੁਲਿਸ ਨੇ ਗ੍ਰਿਫਤਾਰ ਕੀਤੇ ਸੀ। ਔਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਜਸਥਾਨ ਪੁਲਿਸ ਤੇ ਬਠਿੰਡਾ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਦੇ 3 ਗੁਰਗੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਜਿਨ੍ਹਾਂ ਕੋਲੋਂ 2 ਪਿਸਤੌਲ ਤੇ 6 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਹਾਲਾਂਕਿ ਮੁਲਜ਼ਮਾਂ ਖਿਲਾਫ ਆਰਮਜ਼ ਐਕਟ ਤਹਿਤ FIR ਦਰਜ ਕਰ ਲਈ ਗਈ ਹੈ।